ਬੈਠ ਕੇ ਇਹ ਸੋਚਣਾ ਕਿ ਮੈਂ ਤਾਕਤ ਕਿਹਨੂੰ ਦੇਣੀ ਹੈ, ਮੈਂ ਤਾਕਤ ਨੇਕੀ ਵਾਲੇ ਸ਼ੇਰ ਨੂੰ ਦੇਣੀ ਹੈ ਜਾਂ ਬਦੀ ਵਾਲੇ ਸ਼ੇਰ ਨੂੰ ਦੇਣੀ ਹੈ, ਅੱਛਾਈ ਨੂੰ ਦੇਣੀ ਹੈ ਜਾਂ ਬੁਰਾਈ ਨੂੰ ਦੇਣੀ ਹੈ। ਤਾਂ ਇਹ ਵੀ ਯਾਦ ਰੱਖਣਾ ਕਿ ਅੱਛਾਈ ਨੂੰ ਤਾਕਤ ਦੇਵਾਂਗੇ ਤਾਂ ਕਰਨੀ ਆਪੋ ਆਪਣੀ, ਕੈ ਨੇੜੇ ਕੈ ਦੂਰ। ਅੱਛਾਈ ਨੂੰ ਤਾਕਤ ਦੇਵਾਂਗੇ ਤਾਂ ਅੱਛਾਈ ਸਾਨੂੰ ਸਾਡੇ ਮਾਲਿਕ ਦੇ, ਉਹਦੀਆਂ ਰਹਿਮਤਾਂ ਦੇ, ਉਹਦੀਆਂ ਬਖਸ਼ਿਸ਼ਾਂ ਦੇ ਨੇੜੇ ਲੈ ਜਾਏਗੀ। ਤਾਂ ਜੇ ਬੁਰਾਈ ਨੂੰ ਤਾਕਤ ਦੇਵਾਂਗੇ ਤਾਂ ਬੁਰਾਈ ਸਾਨੂੰ ਮਾਲਕ ਦੀਆਂ ਰਹਿਮਤਾਂ ਤੋਂ, ਖੁਸ਼ੀਆਂ ਤੋਂ, ਕਾਮਯਾਬੀ ਤੋਂ ਦੂਰ ਲੈ ਜਾਏਗੀ। ਇਹ ਯਾਦ ਰੱਖਣਾ ਸਾਰੇ ਜੀ। ਔਰ ਇਹ ਵੀ ਯਾਦ ਰੱਖਣਾ ਕਿ ਜਦੋਂ ਸਵੇਰੇ 5 ਵੱਜਦੇ ਐ, 5:30 ਹੁੰਦੇ, ਜੇ ਅਲਾਰਮ ਲਾਇਆ, ਤੁਸੀਂ ਨਹੀਂ ਉੱਠਦੇ ਨਾ, ਤਾਂ ਉਹ ਟਾਈਮ ਹੈ ਸਿਮਰਨ ਦਾ, ਉਹ ਟਾਈਮ ਹੈ ਆਪਣੇ ਸਤਿਗੁਰ ਦੀ ਯਾਦ ਵਿੱਚ ਬੈਠਣ ਦਾ। ਤਾਂ ਜੇ ਤੁਸੀਂ ਕਹਿੰਦੇ ਹੋ ਨਹੀਂ ਕੋਈ ਗੱਲ ਨਹੀਂ, ਕੱਲ੍ਹ ਕਰ ਲਵਾਂਗੇ, ਮੈਂ ਸੌਂ ਜਾਵਾਂ, ਤਾਂ ਫਿਰ ਵੀ ਸਮਝ ਲਓ ਤੁਹਾਡਾ ਬਦੀ ਵਾਲਾ ਸ਼ੇਰ ਜਿੱਤ ਰਿਹਾ ਹੈ, ਤੁਹਾਡਾ ਆਲਸ ਵਾਲਾ ਸ਼ੇਰ ਜਿੱਤ ਰਿਹਾ ਹੈ। ਉੱਥੇ ਵੀ ਅਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਜਿਸ ਰਜ਼ਾ ਵਿੱਚ ਮੇਰਾ ਯਾਰ ਰਾਜ਼ੀ ਹੋਵੇ, ਉਹ ਕਰਮ ਪਹਿਲਾਂ ਹੈ, ਬਾਕੀ ਸਾਰੇ ਬਾਅਦ ਵਿੱਚ। ਜ਼ਰਾ ਸੋਚਣਾ, ਸਮਝਣਾ ਜ਼ਰਾ। ਹੁਣ ਜੇ ਜੀਵਨ ਦੇ ਵਿੱਚ ਇਸ ਪੁਆਇੰਟ ਨੂੰ ਹੀ ਪਕੜ ਲਈਏ ਤਾਂ ਕਈ ਵਾਰ ਜੀਵਨ ਦੇ ਵਿੱਚ ਆਏਗਾ, ਕੋਈ ਤੁਹਾਨੂੰ ਗਾਲੀ ਕੱਢੇਗਾ, ਤਾਂ ਤੁਹਾਡੇ ਮਨ 'ਚ ਗੁੱਸਾ ਕਰਾਂ ਤਾਂ ਮੈਂ ਆਪਣੇ ਬਦੀ ਵਾਲੇ ਸ਼ੇਰ ਨੂੰ ਤਾਕਤ ਦੇ ਰਿਹਾ ਹਾਂ। ਤਾਂ ਜੇ ਮਾਫ ਕਰ ਦੇਵਾਂ, ਸ਼ਾਂਤ ਰਹਿ ਕੇ ਮੁਸਕਰਾ ਕੇ ਚਲਾ ਜਾਵਾਂ, ਤਾਂ ਆਪਣੇ ਅੱਛਾਈ ਵਾਲੇ ਸ਼ੇਰ ਨੂੰ ਪਾਵਰ ਦੇ ਰਿਹਾ, ਤਾਕਤ ਦੇ ਰਿਹਾ ਹਾਂ। ਤਾਂ ਜੇ ਮੇਰੇ ਅੰਦਰ ਅੱਛਾਈ ਜਿੱਤੇਗੀ ਤਾਂ ਮੇਰੀ ਅੱਛਾਈ ਹੀ ਮੈਨੂੰ ਖੁਦਾਈ ਤੱਕ ਲੈ ਕੇ ਜਾਏਗੀ। ਇਹ ਗੱਲ ਯਾਦ ਰੱਖਣਾ ਸਾਰੇ ਜੀਵ, ਕਿਉਂਕਿ ਛੋਟ ਛੋਟੀਆਂ ਨੇਕੀਆਂ ਕਰਕੇ, ਛੋਟੇ ਛੋਟੇ ਅੱਛੇ ਕਰਮ ਕਰਕੇ ਹੀ ਅਸੀਂ ਆਪਣੇ ਮਾਲਕ ਦੀ ਕਿਰਪਾ ਤੱਕ, ਉਹਦੀ ਰਹਿਮਤ ਤੱਕ ਪਹੁੰਚ ਸਕਦੇ ਹਾਂ। ਜਿੱਦਾਂ ਇੱਕ ਵਾਰ ਇੱਕ ਨੌਜਵਾਨ ਫਕੀਰਾਂ ਦੇ ਕੋਲ ਗਿਆ, ਉਹ ਫਕੀਰਾਂ ਦੇ ਕੋਲ ਗਿਆ ਤਾਂ ਜਾ ਕੇ ਫਕੀਰਾਂ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਂ ਉਸ ਪ੍ਰਮਾਤਮਾ ਨੂੰ, ਉਸ ਰੱਬ ਨੂੰ, ਉਸ ਖੁਦਾ ਨੂੰ ਪਾਣਾ ਚਾਹੁੰਦਾ ਹਾਂ, ਮੈਨੂੰ ਦੱਸੋ ਮੈਂ ਉਹਨੂੰ ਪੂਰਾ ਕਿੱਦਾਂ ਪਾ ਸਕਦਾ ਹਾਂ? ਯਾਨੀ ਪੂਰਾ ਪਾਣਾ ਚਾਹੁੰਦਾ ਹਾਂ ਕਿ ਕਿੱਦਾਂ ਮੈਂ ਪੂਰਾ ਉਸ ਖੁਦਾ ਨੂੰ ਪਾ ਸਕਦਾ ਹਾਂ। ਜਦੋਂ ਉਹਨਾਂ ਕਿਹਾ ਪੂਰਾ ਪਾਣਾ ਚਾਹੁੰਦਾ ਹਾਂ ਔਰ ਦੱਸੋ ਮੈਂ ਕਿੱਦਾਂ ਪਾ ਸਕਦਾ ਹਾਂ, ਫਕੀਰ ਕਹਿੰਦੇ ਬੇਟਾ ਇੱਧਰ ਆ। ਉਹਨੂੰ ਬੁਲਾਇਆ ਕੋਲ। ਤਾਂ ਹੁਣ ਫਕੀਰਾਂ ਦੇ ਘਰ ਦੇ ਵਿੱਚ ਇੱਕ ਘੜਾ ਪਿਆ ਸੀ। ਜਿਹੜਾ ਵੀ ਕੋਈ ਸੰਗਤ ਦਾ ਜੀਵ ਆਂਦਾ ਜਾਂਦਾ ਸੀ ਤਾਂ ਉਸ ਘੜੇ ਚੋਂ ਫਕੀਰ ਉਹਨੂੰ ਠੰਡਾ ਜਲ ਛਕਾਉਂਦੇ ਸੀ। ਉਹ ਘੜਾ ਪਾਣੀ ਨਾਲ ਭਰਿਆ ਸੀ, ਬੜਾ ਵੱਡਾ ਘੜਾ ਸੀ, ਪਾਣੀ ਨਾਲ ਭਰਿਆ ਹੋਇਆ। ਤਾਂ ਫਕੀਰ ਉਸ ਨੌਜਵਾਨ ਨੂੰ ਕਹਿਣ ਲੱਗੇ, ਬੇਟਾ ਇੱਧਰ ਆ। ਨੌਜਵਾਨ ਆਇਆ ਕਿ ਤੂੰ ਖੁਦਾ ਨੂੰ ਪਾਣਾ ਚਾਹੁੰਦਾ ਹਾਂ? ਉਹ ਕਹਿੰਦਾ ਜੀ ਹਾਂ, ਮੈਂ ਪਾਣਾ ਚਾਹੁੰਦਾ ਹਾਂ। ਫਕੀਰ ਕਹਿੰਦੇ ਬੇਟਾ, ਜੇ ਰੱਬ ਨੂੰ, ਖੁਦਾ ਨੂੰ ਪਾਣਾ ਚਾਹੁੰਦਾ ਹਾਂ ਤਾਂ ਸਾਨੂੰ ਪਹਿਲਾਂ ਇੱਕ ਗੱਲ ਦੱਸ, ਅਗਰ ਅਸੀਂ ਤੈਨੂੰ ਕਹੀਏ ਇੱਕ ਪਾਣੀ ਦਾ ਪੂਰਾ ਘੜਾ ਪੀ, ਤਾਂ ਕੀ ਤੂੰ ਇੱਕੋ ਵਾਰੀ ਪੀ ਜਾਏਗਾ? ਉਹਨਾਂ ਕਿਹਾ ਨਹੀਂ ਮਹਾਰਾਜ, ਐਡਾ ਵੱਡਾ ਘੜਾ ਇੱਕੋ ਵਾਰੀ ਤਾਂ ਮੈਂ ਕਦੀ ਪੀ ਨਹੀਂ ਸਕਦਾ, ਕਿਉਂਕਿ ਘੜਾ ਵੱਡਾ ਹੈ ਤਾਂ ਮੇਰਾ ਪੇਟ ਬੜਾ ਛੋਟਾ ਹੈ। ਫਕੀਰ ਕਹਿੰਦੇ, ਫਿਰ ਕਿੱਦਾਂ ਪੀਏਗਾ? ਕਹਿੰਦਾ, ਮਹਾਰਾਜ, ਥੋੜਾ ਥੋੜਾ ਕਰਕੇ ਮੈਂ ਪੂਰਾ ਪੀ ਸਕਦਾ। ਥੋੜਾ ਥੋੜਾ ਕਰਕੇ ਮਤਲਬ ਕਿ ਹੁਣ ਇੱਕ ਗਲਾਸ ਪੀਤਾ, ਇੱਕ ਗਲਾਸ ਥੋੜੀ ਦੇਰ ਬਾਅਦ ਪੀਤਾ, ਇੱਕ ਗਲਾਸ ਥੋੜੀ ਦੇਰ ਬਾਅਦ ਪੀਤਾ, ਇਸ ਤਰ੍ਹਾਂ ਕਰਦੇ ਕਰਦੇ ਹੋ ਸਕਦਾ ਇੱਕ ਦਿਨ 'ਚ, ਡੇਢ ਦਿਨ 'ਚ, 2 ਦਿਨਾਂ 'ਚ ਮੈਂ ਪੂਰਾ ਘੜਾ ਪੀ ਸਕਦਾ ਹਾਂ। ਤਾਂ ਫਕੀਰ ਕਹਿੰਦੇ, ਇਹਦਾ ਮਤਲਬ ਪੂਰਾ ਘੜਾ ਤੂੰ ਇੱਕੋ ਵਾਰ ਨਹੀਂ ਪੀ ਸਕਦਾ, ਤੈਨੂੰ ਥੋੜਾ ਥੋੜਾ ਕਰਕੇ ਇਹ ਪੂਰਾ ਪੀਣਾ ਪਏਗਾ। ਇਸੇ ਤਰ੍ਹਾਂ ਬੇਟਾ, ਜਦੋਂ ਤੂੰ ਇੱਕ ਛੋਟੇ ਜਿਹੇ ਘੜੇ ਨੂੰ ਪੂਰਾ ਇੱਕ ਵਾਰੀ ਨਹੀਂ ਪੀ ਸਕਦਾ, ਤਾਂ ਐਡੇ ਵੱਡੇ ਖੁਦਾ ਨੂੰ ਇੱਕ ਵਾਰੀ ਕਿੱਦਾਂ ਪਾਏਗਾ? ਇਸ ਲਈ ਉੱਥੇ ਵੀ ਯਾਦ ਰੱਖ ਕਿ ਜਿਸ ਤਰ੍ਹਾਂ ਥੋੜਾ ਥੋੜਾ ਕਰਕੇ ਘੜੇ ਦਾ ਪਾਣੀ ਅਸੀਂ ਪੀਂਦੇ ਹਾਂ, ਤਾਂ ਪੂਰਾ ਪਾਣੀ ਅਸੀਂ ਪੀ ਸਕਦੇ ਹਾਂ। ਇਸੇ ਤਰ੍ਹਾਂ ਛੋਟ ਛੋਟੀਆਂ ਨੇਕੀਆਂ, ਥੋੜੇ ਥੋੜੇ ਸਟੈਪ ਅਗਰ ਉਠਾਉਂਦੇ ਚਲੇ ਜਾਈਏ, ਤਾਂ ਸਾਡੇ ਜੀਵਨ ਦੇ ਕੁਝ ਛੋਟੇ ਛੋਟੇ ਸਟੈਪ ਐਸੇ ਹੁੰਦੇ ਆ ਜਿਹੜੇ ਸਾਨੂੰ ਉਹ ਪ੍ਰਮਾਤਮਾ ਦੀ ਰਹਿਮਤ ਤੱਕ ਲੈ ਜਾਂਦੇ ਆ, ਔਰ ਇੱਕ ਦਿਨ ਆਂਦਾ ਹੈ ਜਦੋਂ ਪੂਰੀ ਤਰ੍ਹਾਂ ਅਸੀਂ ਉਹਦੀ ਰਹਿਮਤ ਨੂੰ ਪ੍ਰਾਪਤ ਕਰ ਲੈਂਦੇ ਹਾਂ। ਇਹ ਯਾਦ ਰੱਖੋ, ਕਿਉਂਕਿ ਜੇ ਇਨਸਾਨ ਕਹੇ ਯਕਦਮ, ਇੱਕਦਮ, ਤਾਂ ਇਹ ਇੱਕਦਮ ਵਾਲਾ ਖੇਲ ਨਹੀਂ ਹੈ। ਮਹਾਤਮਾ ਬੁੱਧ ਨੂੰ 6 ਸਾਲ ਲੱਗ ਗਏ। ਉਹ ਸਮਝ ਲਓ ਸਟੈਪ ਹੀ ਉਠਾ ਰਹੇ ਸੀ, ਥੋੜਾ ਥੋੜਾ ਆਪਣੇ ਆਪ ਨੂੰ ਤਿਆਰ ਕਰ ਰਹੇ ਸੀ, ਕਰਦੇ ਕਰਦੇ ਉੱਥੇ ਤੱਕ ਪਹੁੰਚ ਗਏ ਜਦੋਂ ਉਹ ਪੂਰਾ ਅੰਮ੍ਰਿਤ ਅੰਦਰ ਹੀ ਪ੍ਰਗਟ ਹੋ ਗਿਆ। ਫਿਰ ਮਹਾਵੀਰ ਨੇ 12 ਸਾਲ, ਬਾਬਾ ਫਰੀਦ 36 ਸਾਲ, ਜਾਂ ਹੋਰ ਗੁਰੂ ਰਹਿਬਰ, ਸੰਤ, ਮਹਾਪੁਰਸ਼, ਅਗਰ ਉਹਨਾਂ ਦੀ ਜ਼ਿੰਦਗੀ ਨੂੰ ਦੇਖਿਆ ਜਾਵੇ ਤਾਂ ਕਿਸ ਤਰ੍ਹਾਂ ਉਹਨਾਂ ਨੇ ਸਟੈਪ ਬਾਈ ਸਟੈਪ ਚੱਲਦੇ ਚਲੇ ਗਏ ਔਰ ਫਿਰ ਜਾ ਕੇ ਉਸ ਆਨੰਦ ਨੂੰ ਪੂਰੀ ਤਰ੍ਹਾਂ ਪ੍ਰਾਪਤ ਕੀਤਾ। ਇਸੇ ਤਰ੍ਹਾਂ ਅਗਰ ਅਸੀਂ ਵੀ ਚਾਹੁੰਦੇ ਹਾਂ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਤਾਂ ਸ਼ੁਰੂਆਤ ਪਹਿਲੇ ਸਟੈਪ ਤੋਂ ਹੁੰਦੀ ਹੈ, ਯਾਨੀ ਆਪਣੇ ਜੀਵਨ 'ਚ ਬਦਲਾਵ ਲਿਆਣਾ ਪੈਂਦਾ ਹੈ, ਆਪਣੀ ਸੋਚ ਵਿੱਚ ਬਦਲਾਵ ਲਿਆਣਾ ਪੈਂਦਾ ਹੈ, ਆਪਣੀ ਕਰਨੀ ਵਿੱਚ ਬਦਲਾਵ ਲਿਆਣਾ ਪੈਂਦਾ ਹੈ। ਹੁਣ ਜਿਹੜੀ ਜਿਹੜੀ ਚੀਜ਼ ਦਾ ਸਾਨੂੰ ਪਤਾ ਹੈ ਕਿ ਇਹ ਚੀਜ਼ ਮੈਨੂੰ ਮੇਰੇ ਮਾਲਿਕ ਦੀ ਰਹਿਮਤ ਤੋਂ ਦੂਰ ਕਰਦੀ ਹੈ, ਤਾਂ ਹੁਣ ਯਾਦ ਰੱਖੋ, ਜਿਹੜੀ ਚੀਜ਼ ਉਹਦੀ ਰਹਿਮਤ ਤੋਂ ਸਾਨੂੰ ਦੂਰ ਕਰਦੀ ਹੈ, ਅਸੀਂ ਕੋਸ਼ਿਸ਼ ਕਰਨੀ ਹੈ ਕਿ ਸਟੈਪ ਬਾਈ ਸਟੈਪ ਉਹ ਚੀਜ਼ਾਂ ਨੂੰ ਆਪਣੇ ਜੀਵਨ ਚੋਂ ਦੂਰ ਕਰਦੇ ਚਲੇ ਜਾਈਏ। ਜਿੱਦਾਂ ਗੁਰੂ ਰਹਿਬਰ ਸਾਨੂੰ ਕਹਿੰਦੇ, ਕਿਸੇ ਦੀ ਨਿੰਦਿਆ ਨਾ ਕਰੋ, ਝੂਠ ਨਾ ਬੋਲੋ, ਬੋਲੋ, ਸਮਝਦੇ ਹੋ ਕਿ ਨਹੀਂ? ਜਾਂ ਪ੍ਰਮਾਤਮਾ ਦੇ ਨਾਮ ਨਾਲ ਜੁੜੋ, ਕਿਸੇ ਨਾਲ ਨਫ਼ਰਤ ਨਾ ਕਰੋ, ਕਿਸੇ ਨਾਲ ਵੈਰ ਨਾ ਰੱਖੋ। ਹੁਣ ਜ਼ਰਾ ਸੋਚੋ, ਇਹ ਉਹ ਸਟੈਪ ਹੈ ਕਿ ਅਗਰ ਇਹਨਾਂ ਸਟੈਪਾਂ ਨੂੰ ਪਕੜ ਲਵਾਂਗੇ ਔਰ ਆਪਣੇ ਜੀਵਨ ਚੋਂ ਕਮੀਆਂ ਨੂੰ ਦੂਰ ਕਰਦੇ ਚਲੇ ਜਾਵਾਂਗੇ, ਤਾਂ ਇੱਕ ਦਿਨ ਉਹ ਆਏਗਾ ਜਦੋਂ ਅਸੀਂ ਪੂਰੀ ਤਰ੍ਹਾਂ ਸੰਪੂਰਨ ਹੋ ਜਾਵਾਂਗੇ। ਇਹ ਯਾਦ ਰੱਖਣਾ। ਔਰ ਜੇ ਇਨਸਾਨ ਕਹਿੰਦਾ ਕਿ ਪੂਰੀ ਤਰ੍ਹਾਂ ਪੂਰਨ ਨਹੀਂ ਹੋ ਸਕਦਾ, ਤਾਂ ਯਾਦ ਰੱਖੋ, ਤੁਸੀਂ ਪੂਰਨ ਚੋਂ ਹੀ ਪੈਦਾ ਹੋਏ ਹੋ। ਪੂਰਨ ਮਤਲਬ ਉਹ ਪ੍ਰਭੂ ਕੋਈ ਅਧੂਰਾ ਨਹੀਂ ਹੈ, ਉਹਦੇ ਤੋਂ ਤੁਹਾਨੂੰ ਜੀਵਨ ਮਿਲਿਆ ਹੈ। ਔਰ ਜੇ ਪੂਰਨ ਚੋਂ ਅਸੀਂ ਜੀਵਨ ਲਿਆ ਹੈ, ਤਾਂ ਅਸੀਂ ਕੋਸ਼ਿਸ਼ ਕਰਕੇ ਖੁਦ ਵੀ ਪੂਰਨ ਹੋ ਸਕਦੇ ਹਾਂ। ਸਮਝ ਰਹੇ ਹੋ ਕਿ ਨਹੀਂ ਸਾਡੀ ਗੱਲ? ਕਿਉਂਕਿ ਠੀਕ ਹੈ, ਬੰਦੇ ਅੰਦਰ ਕਈ ਕਮੀਆਂ ਹੈ, ਪਰ ਇਹ ਕਮੀਆਂ ਨੂੰ ਇਸ ਤਰ੍ਹਾਂ ਸਮਝ ਲਓ ਕਿ ਉਹ ਪ੍ਰਮਾਤਮਾ ਤਾਂ ਤੁਹਾਡੇ ਅੰਦਰ ਹੀ ਹੈ, ਪਰ ਸਿਰਫ ਉਹਦੀ ਜਾਣਕਾਰੀ ਨਾ ਹੋਣ ਕਰਕੇ ਸਾਨੂੰ ਇਹ ਕਮੀਆਂ ਲੱਗਦੀਆਂ ਹੈ ਕਿ ਮੇਰੇ ਅੰਦਰ ਇਹ ਕਮੀ ਹੈ। ਇਹ ਇਸੇ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਪਾਇਲਟ ਸੀ, ਜਿਹਨੂੰ ਪਲੇਨ ਉਡਾਉਣ ਦਾ ਪੂਰਾ ਗਿਆਨ ਸੀ, ਜਿਹਨੂੰ ਪਤਾ ਸੀ ਕਿ ਮੈਂ ਕਿੱਦਾਂ ਪਲੇਨ ਉਡਾਉਣਾ ਹੈ, ਕਿਸ ਤਰ੍ਹਾਂ ਮੈਂ ਕੀ ਕਰਨਾ ਹੈ, ਉਹਨੂੰ ਪੂਰਾ ਗਿਆਨ ਸੀ। ਪਰ ਇੱਕ ਦਿਨ ਕੀ ਹੁੰਦਾ ਹੈ, ਉਹਦਾ ਛੋਟਾ ਜਿਹਾ ਐਕਸੀਡੈਂਟ ਹੋ ਜਾਂਦਾ, ਉਹਦੇ ਸਿਰ ਤੇ ਚੋਟ ਲੱਗਦੀ ਹੈ। ਜਦੋਂ ਸਿਰ ਤੇ ਚੋਟ ਲੱਗਦੀ ਹੈ ਤਾਂ ਉਹਨੂੰ ਆਪਣੀ ਯਾਦਾਸ਼ਤ ਉਹ ਲਾਸ ਕਰ ਦਿੰਦਾ ਹੈ, ਯਾਨੀ ਉਹਦੀ ਯਾਦਾਸ਼ਤ ਚਲੀ ਜਾਂਦੀ ਹੈ। ਹੁਣ ਗਿਆਨ ਅੰਦਰ ਹੈ, ਪਰ ਉਹਨੂੰ ਹੁਣ ਪਤਾ ਹੀ ਨਹੀਂ ਹੈ ਕਿ ਮੈਂ ਕੌਣ ਹਾਂ, ਮੇਰਾ ਨਾਮ ਕੀ ਹੈ ਔਰ ਮੈਂ ਕਰਦਾ ਕੀ ਹਾਂ। ਉਹਨੂੰ ਹਰ ਚੀਜ਼ ਭੁੱਲ ਗਈ। ਜ਼ਰਾ ਸਮਝਣਾ ਸਾਰੇ ਜੀਵ। ਫਿਰ ਕਹਿੰਦੇ ਹੈ ਕਿ ਜਦੋਂ ਹਰ ਚੀਜ਼ ਉਹਦੀ ਯਾਦਾਸ਼ਤ ਚਲੀ ਗਈ, ਪਰੇਸ਼ਾਨ ਹੋ ਗਿਆ, ਉਹਦੇ ਘਰਦਿਆਂ ਨੇ ਅੱਛੇ ਤੋਂ ਅੱਛੇ ਡਾਕਟਰ ਨੂੰ ਦਿਖਾਇਆ ਔਰ ਆਖਿਰ ਫਿਰ ਇੱਕ ਐਸਾ ਡਾਕਟਰ ਮਿਲਿਆ ਜਿਨ੍ਹਾਂ ਉਹਦਾ ਇਲਾਜ ਕੀਤਾ, ਉਹਦੀ ਗਈ ਹੋਈ ਯਾਦਾਸ਼ਤ ਨੂੰ ਵਾਪਸ ਲਿਆਂਦਾ, ਤਾਂ ਉਹਨੂੰ ਫਿਰ ਆਪਣਾ ਗਿਆਨ ਹੋ ਗਿਆ ਕਿ ਮੈਂ ਕੌਣ ਹਾਂ, ਤਾਂ ਮੇਰੇ ਅੰਦਰ ਕਿਹੜੀ ਕਿਹੜੀ ਤਾਕਤ ਹੈ, ਮੈਂ ਕੀ ਕਰ ਸਕਦਾ ਹਾਂ। ਬਸ ਬੰਦੇ ਦੀ ਹਾਲਤ ਵੀ ਕੁਛ ਐਸੀ ਹੈ ਕਿ ਬੰਦਾ ਵੀ ਪੂਰਨ ਹੋ ਕੇ ਹੀ ਜਨਮ ਲੈਂਦਾ ਹੈ, ਤਾਂ ਹੀ ਤਾਂ ਬੱਚੇ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਤਾਂ ਜੇ ਬੱਚਾ ਰੱਬ ਦਾ ਰੂਪ ਹੈ ਤਾਂ ਤੁਸੀਂ ਬਚਪਨ ਤੋਂ ਹੀ ਤਾਂ ਬੜੇ ਹੋਏ ਹੋ, ਪਰ ਕਿਤੇ ਨਾ ਕਿਤੇ ਉਹ ਜੋ ਬਚਪਨ ਵਾਲਾ ਰੱਬ ਸੀ, ਯਾਨੀ ਉਹ ਪ੍ਰਮਾਤਮਾ ਦਾ ਰੂਪ ਸੀ, ਉਹ ਕਿਤੇ ਨਾ ਕਿਤੇ ਥੱਲੇ ਹੁੰਦਾ ਚਲਾ ਗਿਆ। ਤਾਂ ਸਾਡਾ ਦਿਖਾਵੇ ਵਾਲਾ ਰੂਪ, ਨਫ਼ਰਤ ਵਾਲਾ ਰੂਪ, ਕ੍ਰੋਧ ਵਾਲਾ ਰੂਪ, ਵਿਸ਼ਿਆਂ ਵਾਲਾ ਰੂਪ, ਵਿਕਾਰਾਂ ਵਾਲਾ ਰੂਪ ਹੌਲੀ ਹੌਲੀ ਉੱਪਰ ਆਂਦਾ ਚਲਾ ਗਿਆ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਆਪਣੇ ਆਪ ਨੂੰ ਖਾਲੀ ਕਰਨਾ ਪੈਂਦਾ ਹੈ। ਜਿੱਦਾਂ ਬੱਚੇ ਨੇ ਵੀ ਸਵਾਲ ਪੁੱਛਿਆ ਕਿ ਜ਼ੀਰੋ ਕਿੱਦਾਂ ਹੋਇਆ ਜਾਵੇ, ਜ਼ੀਰੋ ਕਿੱਦਾਂ ਹੋਇਆ ਜਾਵੇ? ਕਿਉਂਕਿ ਵਾਕਈ ਇਹ ਗੱਲ ਬੜੀ ਪਿਆਰੀ ਹੈ ਕਿ ਅੱਜ ਹਰ ਕੋਈ ਇਨਸਾਨ ਇਹ ਸਮਝਦਾ ਹੈ ਕਿ ਮੈਂ ਬਹੁਤ ਬੜਾ ਗਿਆਨੀ, ਔਰ ਜਿੰਨਾ ਇਨਸਾਨ ਆਪਣੇ ਆਪ ਨੂੰ ਗਿਆਨਵਾਨ ਸਮਝਦਾ ਹੈ, ਉਨਾ ਹੀ ਪ੍ਰਮਾਤਮਾ ਦੀ ਕਿਰਪਾ ਤੋਂ, ਉਹਦੀ ਰਹਿਮਤ ਤੋਂ ਦੂਰ ਹੁੰਦਾ ਚਲਾ ਜਾਂਦਾ ਹੈ। ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਸੁਕਰਾਤ ਬਹੁਤ ਬੜੇ ਸੰਤ ਹੋਏ ਹੈ, ਫਕੀਰ ਹੋਏ ਹੈ, ਜਿਨ੍ਹਾਂ ਨੇ ਹੱਸਦਿਆਂ ਹੋਇਆਂ ਜ਼ਹਿਰ ਦਾ ਪਿਆਲਾ ਪੀ ਲਿਆ। ਕਹਿੰਦੇ ਕਿ ਜਦੋਂ ਸੁਕਰਾਤ ਉਸ ਮੰਜ਼ਿਲ ਤੇ ਪਹੁੰਚੇ ਤਾਂ ਕੁਝ ਪਾਦਰੀ ਸੀ, ਕੁਝ ਪੁਜਾਰੀ ਸੀ, ਜਿਹੜੇ ਇੱਕ ਮੰਦਰ ਦੇ ਵਿੱਚ ਪੂਜਾ ਕਰ ਰਹੇ ਸੀ ਦੇਵੀ ਦੀ। ਤਾਂ ਅਚਾਨਕ ਉਹ ਦੇਵੀ ਦੀ ਮੂਰਤੀ ਚੋਂ ਆਵਾਜ਼ ਆਈ ਉਹਨਾਂ ਨੂੰ ਕਿ ਯੂਨਾਨ ਦੇ ਅੰਦਰ ਸਭ ਤੋਂ ਬੜਾ ਗਿਆਨਵਾਨ ਇਨਸਾਨ ਹੈ, ਜਾ ਕੇ ਮਿਲੋ ਉਸ ਨੂੰ। ਤਾਂ ਇਹ ਪੁਜਾਰੀ ਇਕੱਠੇ ਹੋ ਕੇ, ਮੰਦਰ ਦੇ ਪੁਜਾਰੀ, ਕਿ ਸਾਡੀ ਦੇਵੀ ਦੀ ਮੂਰਤੀ ਚੋਂ ਆਵਾਜ਼ ਆਈ ਹੈ। ਕਹਿੰਦੇ ਗਏ, ਨਾਮ ਵੀ ਦੱਸਦਾ ਸੁਕਰਾਤ, ਪਰ ਜਦੋਂ ਪੁੱਛਦੇ ਪੁੱਛਦੇ ਉੱਥੇ ਪਹੁੰਚੇ, ਉੱਥੇ ਸੁਕਰਾਤ ਨੂੰ ਮਿਲੇ, ਤਾਂ ਸੁਕਰਾਤ ਨੂੰ ਮਿਲ ਕੇ ਕਹਿਣ ਲੱਗੇ ਕਿ ਅੱਜ ਅਸੀਂ ਬੜੇ ਖੁਸ਼ ਹਾਂ ਕਿ ਸਾਨੂੰ ਇਸ ਸੰਸਾਰ ਦੇ ਸਭ ਤੋਂ ਬੜੇ ਗਿਆਨਵਾਨ ਇਨਸਾਨ ਦੇ ਦਰਸ਼ਨ ਹੋ ਰਹੇ ਹੈ, ਸਭ ਤੋਂ ਬੜੇ ਗਿਆਨੀ ਇਨਸਾਨ ਦੇ ਦਰਸ਼ਨ ਹੋ ਰਹੇ ਹੈ। ਤਾਂ ਸੁਕਰਾਤ ਹੱਸ ਕੇ ਕਹਿਣ ਲੱਗਾ, ਕਹਿੰਦਾ, ਤੁਹਾਨੂੰ ਕਿਹਨੇ ਕਹਿ ਤਾ ਮੈਂ ਗਿਆਨਵਾਨ ਹਾਂ? ਭਾਈ, ਮੇਰੇ ਪੱਲੇ ਕੋਈ ਗਿਆਨ ਨਹੀਂ, ਮੈਂ ਤਾਂ ਸਧਾਰਨ ਇਨਸਾਨ ਹਾਂ, ਮੇਰੇ ਪੱਲੇ ਕੋਈ ਗਿਆਨ ਨਹੀਂ, ਮੈਂ ਤਾਂ ਆਨੰਦ ਲੈਣ ਵਾਲਾ ਹਾਂ, ਇੱਕ ਬੱਚੇ ਦੀ ਤਰ੍ਹਾਂ ਹਾਂ ਜੋ ਹਰ ਵੇਲੇ ਮਸਤ ਰਹਿੰਦਾ ਹਾਂ, ਖੁਸ਼ ਰਹਿੰਦਾ ਹੈ, ਆਨੰਦਿਤ ਰਹਿੰਦਾ ਹਾਂ। ਜਿੱਦਾਂ ਬੱਚੇ ਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕੋਈ ਵੈਰ ਨਹੀਂ ਬੱਚੇ ਵਾਸਤੇ, ਸਾਰਾ ਸੰਸਾਰ ਇੱਕੋ ਹੀ ਹੈ, ਬਸ ਮੇਰੇ ਵਾਸਤੇ ਵੀ ਸਾਰੇ ਮੇਰੇ ਪਿਆਰੇ ਹੈ, ਮੈਂ ਹਰ ਚੀਜ਼ ਚੋਂ ਆਨੰਦ ਲੈਂਦਾ ਹਾਂ। ਇਸ ਲਈ ਤੁਹਾਨੂੰ ਕਿਹਨੇ ਕਹਿ ਦਿੱਤਾ ਮੈਂ ਗਿਆਨਵਾਨ ਹਾਂ? ਮੈਂ ਤਾਂ ਬੱਚੇ ਦੀ ਤਰ੍ਹਾਂ ਨਿਰਮਲ ਹਾਂ, ਪ੍ਰੇਮ ਨਾਲ ਭਰਪੂਰ ਹਾਂ। ਤਾਂ ਉਸ ਵੇਲੇ ਉਹ ਬੜੇ ਹੈਰਾਨ ਹੋਏ ਉਹ ਪੁਜਾਰੀ ਕਿ ਸਾਨੂੰ ਤਾਂ ਸਾਡੀ ਦੇਵੀ ਦੀ ਮੂਰਤੀ ਚੋਂ ਆਵਾਜ਼ ਆਈ ਸੀ ਕਿ ਤੁਸੀਂ ਗਿਆਨਵਾਨ ਹੋ। ਤਾਂ ਉਹਨਾਂ ਕਿਹਾ, ਸ਼ਾਇਦ ਤੁਹਾਡੀ ਦੇਵੀ ਨੂੰ ਭੁਲੇਖਾ ਲੱਗ ਗਿਆ ਹੋਣਾ ਹੈ। ਜ਼ਰਾ ਸਮਝਣਾ ਕਿ ਜਾ ਕੇ ਦੁਬਾਰਾ ਉਹਨੂੰ ਪੁੱਛੋ, ਦੁਬਾਰਾ ਜਾ ਕੇ ਪੁੱਛੋ ਆਪਣੀ ਦੇਵੀ ਨੂੰ, ਕਿਤੇ ਗਲਤੀ ਨਾਲ ਤਾਂ ਨਹੀਂ ਉਹਨਾਂ ਮੇਰਾ ਨਾਮ ਲੈ ਦਿੱਤਾ। ਕਹਿੰਦੇ ਜਦੋਂ ਪੁਜਾਰੀ ਗਏ ਵਾਪਸ ਆਪਣੇ ਮੰਦਰ 'ਚ ਪੂਜਾ ਕੀਤੀ, ਤਾਂ ਫਿਰ ਕਹਿੰਦੇ ਦੇਵੀ ਨੂੰ ਪ੍ਰਾਰਥਨਾ ਕੀਤੀ ਕਿ ਐ ਦੇਵੀ, ਅਸੀਂ ਤਾਂ ਉਸ ਸੁਕਰਾਤ ਕੋਲ ਗਏ ਸੀ, ਪਰ ਉਹ ਤਾਂ ਕਹਿੰਦਾ ਮੈਨੂੰ ਗਿਆਨ ਹੀ ਹੈ ਨਹੀਂ। ਤਾਂ ਦੇਵੀ ਨੇ ਕਿਹਾ, ਇਹੀ ਤਾਂ ਉਹਦਾ ਗਿਆਨ ਹੈ ਕਿ ਉਹ ਮੰਨਦਾ ਹੈ ਕਿ ਮੈਨੂੰ ਗਿਆਨ ਹੈ ਨਹੀਂ, ਨਹੀਂ ਤਾਂ ਦੁਨੀਆ ਤੇ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਹੈ ਕਿ ਮੈਨੂੰ ਗਿਆਨ ਹੈ ਨਹੀਂ, ਕਿਉਂਕਿ ਹਰ ਕੋਈ ਇਹੀ ਕਹਿੰਦਾ ਕਿ ਮੈਨੂੰ ਸਭ ਕੁਝ ਪਤਾ ਹੈ। ਪਰ ਉਹੀ ਸਹੀ ਮਾਇਨੇ 'ਚ ਗਿਆਨੀ ਹੁੰਦਾ ਹੈ ਜਿਹੜਾ ਹੰਕਾਰ ਨਹੀਂ ਕਰਦਾ। ਜ਼ਰਾ ਸਮਝਣਾ ਸਾਰੇ ਜੀਵ, ਕਿਉਂਕਿ ਪ੍ਰਮਾਤਮਾ ਦੀ ਮੰਜ਼ਿਲ ਨੂੰ ਪਾਇਆ ਹੀ ਉਦੋਂ ਜਾਂਦਾ ਜਦੋਂ ਇਨਸਾਨ ਅੰਦਰੋਂ ਸ਼ੂਨਿਆ ਹੋ ਜਾਂਦਾ ਹੈ, ਅੰਦਰੋਂ ਖਾਲੀ ਹੋ ਜਾਂਦਾ ਹੈ, ਤਾਂ ਫਿਰ ਹੀ ਉਹਦੀ ਰਹਿਮਤ ਨਾਲ ਭਰਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ ਸਾਰੇ ਜੀਵ। ਤਾਂ ਹੀ ਤਾਂ ਸ਼ੁਰੂਆਤ ਵਿੱਚ ਤੁਹਾਨੂੰ ਦੱਸਿਆ ਕਿ ਖਾਲੀ ਹੋ ਕੇ ਬੈਠਾਂਗੇ ਤਾਂ ਫੇਰ ਹੀ ਉਹਦੀ ਰਹਿਮਤ ਨਾਲ ਅਸੀਂ ਭਰ ਕੇ ਜਾਵਾਂਗੇ। ਤਾਂ ਜੇ ਪਹਿਲਾਂ ਹੀ ਅਸੀਂ ਨਿੰਦਿਆ ਦੇ ਨਾਲ, ਹੰਕਾਰ ਦੇ ਨਾਲ, ਕ੍ਰੋਧ ਦੇ ਨਾਲ, ਵਿਸ਼ਿਆਂ ਨਾਲ, ਵਿਕਾਰਾਂ ਨਾਲ, ਬੁਰਾਈਆਂ ਨਾਲ ਭਰੇ ਹੋਏ ਹਾਂ, ਤਾਂ ਫਿਰ ਉਹਦੀ ਰਹਿਮਤ ਨਾਲ ਅਸੀਂ ਕਿਸ ਤਰ੍ਹਾਂ ਭਰਪੂਰ ਹੋਵਾਂਗੇ? ਭਾਂਡੇ ਨੂੰ ਖਾਲੀ ਕਰਨਾ ਪੈਂਦਾ ਹੈ ਤਾਂ ਫੇਰ ਹੀ ਉਹ ਭਰਦਾ ਹੈ। ਜਿਸ ਤਰ੍ਹਾਂ ਉਹ ਕਹਾਣੀ ਦੱਸੀ ਸੀ ਨਾ ਤੁਹਾਨੂੰ ਕਿ ਇੱਕ ਵਾਰ ਇੱਕ ਆਦਮੀ ਫਕੀਰਾਂ ਦੇ ਕੋਲ ਗਿਆ, ਤਾਂ ਜਾ ਕੇ ਉਹਨਾਂ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕਈ ਮਹੀਨਿਆਂ ਤੋਂ ਤੁਹਾਡੀ ਸੰਗਤ ਕਰ ਰਿਹਾ ਹਾਂ, ਤੁਹਾਡੀ ਸੋਹਬਤ ਕਰ ਰਿਹਾ ਹਾਂ, ਪਰ ਮੈਨੂੰ ਉਹ ਮੰਜ਼ਿਲ ਨਹੀਂ ਮਿਲ ਰਹੀ, ਮੈਨੂੰ ਉਸ ਗਿਆਨ ਦੀ ਪ੍ਰਾਪਤੀ ਕਿਉਂ ਨਹੀਂ ਹੋ ਰਹੀ? ਤਾਂ ਜ਼ਰਾ ਹੁਣ ਸਮਝਣਾ, ਫਕੀਰ ਮੁਸਕਰਾਏ। ਫਕੀਰ ਕਹਿੰਦੇ, ਬੇਟਾ ਬੈਠ, ਬੈਠ, ਤੈਨੂੰ ਸਮਝਾਉਂਦੇ ਹਾਂ। ਉਹਨਾਂ ਨੇ ਉਹਨੂੰ ਬਿਠਾਇਆ। ਫਕੀਰ ਅੰਦਰ ਗਏ, ਇੱਕ ਕੱਪ ਲਿਆਂਦਾ। ਉਸ ਕੱਪ ਦੇ ਵਿੱਚ ਫਕੀਰਾਂ ਨੇ ਪਾਣੀ ਭਰ ਦਿੱਤਾ। ਫਿਰ ਅੰਦਰ ਗਏ, ਇੱਕ ਸ਼ਰਬਤ ਲਿਆਂਦਾ ਔਰ ਸ਼ਰਬਤ ਰੱਖ ਕੇ ਜਦੋਂ ਕੱਪ ਦੇ ਵਿੱਚ ਪਾਣ ਲੱਗੇ ਤਾਂ ਉਸ ਵੇਲੇ ਉਹ ਆਦਮੀ ਕਹਿਣ ਲੱਗਾ, ਮਹਾਰਾਜ ਠਹਿਰੋ, ਕੀ ਕਰ ਰਹੇ ਹੋ? ਇਹ ਤਾਂ ਪਹਿਲਾਂ ਹੀ ਪਾਣੀ ਨਾਲ ਭਰਿਆ ਹੋਇਆ, ਤੁਸੀਂ ਸ਼ਰਬਤ ਪਾਣ ਲੱਗੇ ਹੋ ਕਿਉਂ? ਇਸ ਤਰ੍ਹਾਂ ਅਗਰ ਸ਼ਰਬਤ ਪਾਉਂਗੇ ਤਾਂ ਉਹ ਬੇਕਾਰ ਹੋ ਜਾਏਗਾ। ਤਾਂ ਫਕੀਰ ਕਹਿੰਦੇ, ਬੇਟਾ, ਇਹੀ ਤਾਂ ਤੈਨੂੰ ਸਮਝਾਣਾ ਸੀ ਕਿ ਜਿਹੜੀ ਚੀਜ਼ ਪਹਿਲਾਂ ਹੀ ਭਰੀ ਹੋਵੇ ਉਹਨੂੰ ਦੁਬਾਰਾ ਭਰਿਆ ਨਹੀਂ ਜਾ ਸਕਦਾ, ਇਸ ਲਈ ਉਹਨੂੰ ਦੁਬਾਰਾ ਭਰਨ ਵਾਸਤੇ ਪਹਿਲਾਂ ਖਾਲੀ ਹੋਣਾ ਹੀ ਪੈਂਦਾ ਹੈ। ਇਸ ਲਈ ਤੂੰ ਕਹਿ ਰਿਹਾ ਕਿ ਇੰਨੇ ਦਿਨਾਂ ਤੋਂ ਮੈਂ ਆ ਰਿਹਾ ਹਾਂ, ਇੰਨੇ ਦਿਨਾਂ ਤੋਂ ਮੈਂ ਤੁਹਾਡੀ ਸੰਗਤ ਕਰ ਰਿਹਾ, ਸੋਹਬਤ ਵਿੱਚ ਬੈਠ ਰਿਹਾ ਹਾਂ, ਪਰ ਮੈਨੂੰ ਮਹਾਰਾਜ ਕੋਈ ਗਿਆਨ ਨਹੀਂ ਹੋ ਰਿਹਾ। ਕਹਿੰਦੇ, ਬੇਟਾ, ਖਾਲੀ ਹੋ ਕੇ ਆਏਗਾ ਤਾਂ ਫਿਰ ਭਰ ਕੇ ਜਾਏਗਾ। ਤੂੰ ਤਾਂ ਪਹਿਲਾਂ ਹੀ ਆਪਣੇ ਗਿਆਨ ਦੇ ਨਾਲ ਭਰਿਆ ਕਿ ਮੈਨੂੰ ਸਭ ਕੁਝ ਪਤਾ ਹੈ। ਤੂੰ ਤਾਂ ਦੇਖਣ ਆਂਦਾ ਹਾਂ, ਤੂੰ ਲੈਣ ਨਹੀਂ ਆਂਦਾ, ਕਿਉਂਕਿ ਲੈਣ ਵਾਲਾ ਕੋਈ ਵਿਰਲਾ ਹੁੰਦਾ ਹੈ, ਦੇਖਣ ਵਾਲੇ ਬਹੁਤ ਹੁੰਦੇ ਹੈ। ਇਸ ਲਈ ਕਈ ਹੁੰਦੇ, ਚਲੋ ਦੇਖਦੇ ਹਾਂ ਜਾ ਕੇ ਅੱਜ ਸਤਸੰਗ 'ਚ ਕੀ ਸੁਣਾਉਂਦੇ ਹੈ, ਦੇਖਦੇ ਹਾਂ ਜਾ ਕੇ ਸਤਸੰਗ 'ਚ ਕੀ ਦੱਸਦੇ ਹੈ। ਇਸ ਲਈ ਕਹਿੰਦੇ, ਫਕੀਰਾਂ ਨੂੰ ਦੇਖਣ ਨਾ ਜਾਓ, ਫਕੀਰਾਂ ਦੇ ਕੋਲ ਕੁਝ ਸਿੱਖਣ ਵਾਸਤੇ ਜਾਓ, ਫਕੀਰਾਂ ਕੋਲੋਂ ਕੁਝ ਪ੍ਰਾਪਤ ਕਰਨ ਵਾਸਤੇ ਜਾਓ, ਕਿਉਂਕਿ ਜੋ ਸਿੱਖਣ ਦੀ ਭਾਵਨਾ ਨਾਲ ਜਾਂਦੇ ਐ, ਉਹ ਸਿੱਖ ਕੇ ਆਉਂਦੇ। ਜਦੋਂ ਦੇਖਣ ਦੀ ਭਾਵਨਾ ਨਾਲ ਜਾਂਦੇ ਐ, ਉਹ ਸਿਰਫ ਦੇਖਦੇ ਐ ਔਰ ਦੇਖ ਕੇ ਹੀ ਵਾਪਸ ਆ ਜਾਂਦੇ ਹੈ। ਇਸ ਲਈ ਸਮਝਣਾ, ਇਸ ਲਈ ਤਾਂ ਇਸ ਸ਼ਬਦ ਦੇ ਅੰਦਰ ਦੱਸਿਆ ਹੈ ਕਿ ਲਹੂ ਗਹੇ ਦੂਦਾਂ ਤਜੇ ਜੋਕ ਸੁਭਾਉ ਪਰਖ, ਐਸੇ ਹੀ ਨਰ ਆਂਧਰਾ ਸਾਰ ਸੇ ਜਾਏ ਸਰਕ। ਕਿ ਜੋ ਸਾਰ ਹੈ, ਬੰਦਾ ਉਹ ਤੋਂ ਸਰਕਦਾ ਚਲਾ ਜਾਂਦਾ ਹੈ। ਕਿ ਅਗਰ ਅਸੀਂ ਪ੍ਰਭੂ ਦਾ ਸਿਮਰਨ ਛੱਡ ਕੇ, ਅੱਛਾਈਆਂ ਨੂੰ ਛੱਡ ਕੇ, ਨੇਕੀਆਂ ਨੂੰ ਛੱਡ ਕੇ, ਸੰਤਾਂ ਦੀ ਸੋਹਬਤ ਨੂੰ ਛੱਡ ਕੇ ਬੁਰੇ ਪਾਸੇ ਤੁਰ ਪੈਂਦੇ ਆ, ਤਾਂ ਸਮਝ ਲਓ ਸਾਡਾ ਸੁਭਾਅ ਵੀ ਜੋਕ ਦੀ ਤਰ੍ਹਾਂ ਹੈ ਕਿ ਜਿਹੜਾ ਦੁੱਧ ਰੂਪੀ ਅੰਮ੍ਰਿਤ ਨੂੰ ਛੱਡ ਕੇ ਲਹੂ ਰੂਪੀ ਉਹ ਗੰਦਗੀ ਨੂੰ ਪੀ ਰਿਹਾ ਹੈ। ਇਸ ਲਈ ਅਗਲੇ ਸ਼ਬਦ 'ਚ ਦੱਸਿਆ ਹੈ, ਇਸੇ ਦਾ ਜਵਾਬ ਦਿੱਤਾ ਹੈ ਕਿ ਰਕਤ ਛੋੜ ਦੂਦਾਂ ਗਹੇ, ਰਕਤ ਛੋੜ ਦੂਦਾਂ ਗਹੇ ਜੂ ਗਾਊਂ ਕਾ ਬਛ, ਬਛ ਯਾਨੀ ਬਛੜਾ, ਕਿਉਂਕਿ ਥਣਾਂ ਦੇ ਲਾਗੇ ਜੋਕ ਲੱਗੀ ਹੁੰਦੀ ਹੈ। ਜੋਕ ਤਾਂ ਲਹੂ ਪੀਂਦੀ ਹੈ, ਪਰ ਉਹਨਾਂ ਥਣਾਂ ਨੂੰ ਜਦੋਂ ਗਾਊਂ ਦਾ ਬਛੜਾ ਮੂੰਹ ਲਾਂਦਾ ਤਾਂ ਉਹ ਰਕਤ ਦੀ ਬਜਾਏ ਦੁੱਧ ਪੀ ਕੇ ਆਪਣਾ ਪੇਟ ਭਰਦਾ ਹੈ। ਜ਼ਰਾ ਗੌਰ ਕਰਨਾ ਸਾਰੇ ਜੀ। ਇਸੇ ਤਰ੍ਹਾਂ ਦੱਸਿਆ ਹੈ ਕਿ ਰਕਤ ਛੋੜ ਦੂਦਾਂ ਗਹੇ ਜੂ ਗਾਊਂ ਕਾ ਬਛ, ਕਿ ਜਿਸ ਤਰ੍ਹਾਂ ਗਾਊਂ ਦਾ ਬਛੜਾ ਰਕਤ ਨੂੰ ਛੱਡ ਕੇ ਦੁੱਧ ਨੂੰ ਗ੍ਰਹਿਣ ਕਰਦਾ ਹੈ, ਦੁੱਧ ਨੂੰ ਪੀਂਦਾ ਹੈ, ਇਸੇ ਤਰ੍ਹਾਂ ਅਸਾਰ ਨੂੰ ਛੱਡ ਕੇ ਸਾਰ ਨੂੰ ਜੋ ਪਕੜਦਾ ਹੈ, ਤੈ ਗੁਰਮੁਖ ਕਾ ਲਕਸ਼, ਕਿ ਉਹ ਗੁਰਮੁਖ ਦਾ ਲੱਛਣ ਹੈ। ਲੱਛਣ ਦਾ ਮਤਲਬ ਉਹਦੇ ਗੁਣ ਹੈ ਕਿ ਜਿਹੜਾ ਸੱਚਾ ਗੁਰਮੁਖ ਹੋਏਗਾ, ਉਹ ਵੀ ਬੇਕਾਰ ਦੀਆਂ ਚੀਜ਼ਾਂ ਨੂੰ ਛੱਡੇਗਾ ਔਰ ਸਾਰ ਨੂੰ ਪਕੜੇਗਾ, ਅੱਛਾਈ ਨੂੰ ਪਕੜੇਗਾ, ਜਿਹਦੇ ਨਾਲ ਉਹਦੇ ਜੀਵਨ 'ਚ ਬਦਲਾਵ ਆਉਂਦਾ ਹੈ। ਇਸ ਲਈ ਅੱਜ ਅਸੀਂ ਵੀ ਇਹ ਸਿੱਖ ਕੇ ਜਾਣਾ ਹੈ ਕਿ ਬਹੁਤ ਕੁਝ ਐਸਾ ਵਿਕਾਰ ਦਾ ਅਸੀਂ ਆਪਣੇ ਜੀਵਨ 'ਚ ਲੈ ਕੇ ਬੈਠੇ ਹੋਏ ਹਾਂ ਜੋ ਸਾਨੂੰ ਤਕਲੀਫ ਦੇ ਰਿਹਾ ਹੈ, ਸਾਨੂੰ ਦੁੱਖ ਦੇ ਰਿਹਾ, ਸਾਨੂੰ ਪਰੇਸ਼ਾਨੀ ਦੇ ਰਿਹਾ ਹੈ। ਜਰਾ ਸਮਝਣਾ ਸਾਰੇ ਜੀਵਾਂ ਨੇ। ਜਦ ਇਹਦੇ ਬਾਰੇ ਵੀ ਇੱਕ ਛੋਟੀ ਜਿਹੀ ਕਹਾਣੀ ਦੱਸਾਂਗੇ ਕਿ ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਹੈ, ਉਹ ਕਹਾਣੀ ਨਾਲ ਜਰਾ ਆਸਾਨੀ ਨਾਲ ਸਮਝ ਆ ਜਾਂਦੀਆਂ ਹੈ। ਜਰਾ ਸਮਝਣਾ ਸਾਰੇ ਜੀਵਾਂ ਨੇ ਕਿ ਇੱਕ ਵਾਰ ਫਕੀਰ ਬੈਠੇ ਹੋਏ ਹੈ, ਉਹਨਾਂ ਦੇ ਚਾਰੋਂ ਤਰਫ ਉਹਨਾਂ ਦੇ ਸੇਵਕ ਬੈਠੇ ਹੈ। ਅਚਾਨਕ ਬੈਠੇ ਬੈਠੇ ਫਕੀਰ ਆਪਣੇ ਸੇਵਕਾਂ ਨੂੰ ਸਮਝਾਉਣ ਦੀ ਖਾਤਰ ਜ਼ਮੀਨ ਤੋਂ ਇੱਕ ਪੱਥਰ ਉਠਾਉਂਦੇ ਹੈ। ਸਮਝ ਲਓ ਪੱਥਰ ਦਾ ਵਜ਼ਨ ਹੋਏਗਾ ਕੋਈ 4-500 ਗ੍ਰਾਮ। ਉਸ 4-500 ਗ੍ਰਾਮ ਦੇ ਪੱਥਰ ਨੂੰ ਫਕੀਰ ਹੱਥ 'ਚ ਲੈ ਕੇ ਇਸ ਤਰ੍ਹਾਂ ਬਾਂਹ ਸਿੱਧਾ ਕਰ ਦਿੰਦੇ ਹੈ, ਹੱਥ ਆਪਣਾ ਸਿੱਧਾ ਕਰ ਦਿੰਦੇ ਹੈ ਔਰ ਆਪਣੇ ਸੇਵਕਾਂ ਨੂੰ ਪੁੱਛਦੇ ਹੈ ਕਿ ਅਗਰ ਇਹ ਪੱਥਰ ਨੂੰ ਹੱਥ 'ਚ ਪਕੜ ਕੇ ਅਸੀਂ ਇਹ ਹੱਥ ਨੂੰ ਇੱਦਾਂ ਹੀ ਰੱਖੀਏ ਤਾਂ ਦੱਸੋ ਫਿਰ ਕੀ ਹੋਏਗਾ?
ਦੱਸੋ ਫਿਰ ਕੀ ਹੋਏਗਾ? ਤਾਂ ਉਸ ਵੇਲੇ ਸੇਵਕ ਕਹਿਣ ਲੱਗੇ, ਮਹਾਰਾਜ, ਅਗਰ ਇਦਾਂ ਹੀ ਪਕੜ ਕੇ ਰੱਖਿਆ ਔਰ ਇਹਨੂੰ ਇਸ ਤਰ੍ਹਾਂ ਤੁਸੀਂ ਬਾਂਹ ਨੂੰ ਰੱਖਿਆ, ਤਾਂ ਫਿਰ ਤਾਂ ਤੁਹਾਡਾ ਹੱਥ ਥੱਕ ਜਾਏਗਾ। ਫਕੀਰ ਕਹਿੰਦੇ, ਅਗਰ ਅਸੀਂ ਜ਼ਿਆਦਾ ਦੇਰ ਪਕੜ ਕੇ ਰੱਖਿਆ, ਫਿਰ ਕੀ ਹੋਏਗਾ? ਕਹਿੰਦੇ, ਪੂਰੀ ਬਾਂਹ 'ਚ ਦਰਦ ਹੋਏਗੀ। ਫਕੀਰ ਕਹਿੰਦੇ, ਅਗਰ ਪੂਰਾ ਦਿਨ ਪਕੜ ਕੇ ਰੱਖੀਏ, ਫਿਰ ਕੀ ਹੋਏਗਾ? ਉਹ ਕਹਿੰਦੇ, ਫਿਰ ਤਾਂ ਹੋ ਸਕਦਾ ਲਕਵਾ ਹੀ ਨਾ ਮਾਰ ਜਾਵੇ, ਅਧਰੰਗ ਹੀ ਨਾ ਹੋ ਜਾਵੇ ਕਿਤੇ, ਬਾਂਹ ਕੰਮ ਕਰਨਾ ਹੀ ਬੰਦ ਨਾ ਕਰ ਦੇਵੇ, ਕਿਉਂਕਿ ਇਸ ਤਰ੍ਹਾਂ ਇਹ 4-5 ਗ੍ਰਾਮ ਦਾ ਪੱਥਰ ਵੀ ਅਗਰ ਸਾਰਾ ਦਿਨ ਪਕੜ ਕੇ ਰੱਖਾਂਗੇ ਔਰ ਬਾਂਹ ਨੂੰ ਸਿੱਧਾ ਰੱਖਾਂਗੇ, ਤਾਂ ਹੋ ਸਕਦਾ ਨਸਾਂ ਹੀ ਬਲੌਕ ਹੋ ਜਾਣ, ਖੂਨ ਦੀਆਂ ਨਾੜੀਆਂ ਹੀ ਬੰਦ ਹੋ ਜਾਣ, ਫਿਰ ਤਾਂ ਕੁਝ ਵੀ ਹੋ ਸਕਦਾ ਹੈ। ਤਾਂ ਹੁਣ ਜ਼ਰਾ ਸਮਝਣਾ ਫਕੀਰ ਕੀ ਸਮਝਾਉਂਦੇ ਹੈ। ਫਕੀਰ ਕਹਿੰਦੇ, ਬੱਚੋ, ਫਿਰ ਇਹ ਗੱਲ ਸਮਝੋ ਕਿ ਅਗਰ ਇਹ ਛੋਟਾ ਜਿਹਾ ਪੱਥਰ ਅਸੀਂ ਉਠਾ ਕੇ ਹੱਥ 'ਚ ਪਕੜ ਕੇ ਰੱਖਦੇ ਹਾਂ ਔਰ ਇਹ ਪਕੜ ਕੇ ਰੱਖਣ ਨਾਲ ਪਹਿਲਾਂ ਸਾਡੀ ਬਾਂਹ 'ਚ ਦਰਦ ਹੋਏਗੀ, ਹੱਥ 'ਚ ਦਰਦ ਹੋਏਗੀ, ਫਿਰ ਬਾਂਹ 'ਚ ਹੋਏਗੀ, ਫਿਰ ਪੂਰਾ ਸਰੀਰ ਦਰਦ ਨਾਲ ਭਰ ਜਾਏਗਾ। ਅਗਰ ਇਹਨੂੰ ਪਕੜ ਕੇ ਰੱਖਾਂਗੇ ਤਾਂ ਫਿਰ ਇਹ ਦਰਦ ਤੋਂ ਬਚਣ ਵਾਸਤੇ ਮੈਨੂੰ ਕੀ ਕਰਨਾ ਚਾਹੀਦਾ ਹੈ? ਸੇਵਕਾਂ ਨੇ ਕਿਹਾ, ਮਹਾਰਾਜ, ਪੱਥਰ ਨੂੰ ਛੱਡ ਦਿਓ, ਪੱਥਰ ਨੂੰ ਛੱਡ ਦਿਓ। ਫਕੀਰ ਕਹਿੰਦੇ, ਲਓ, ਛੱਡ ਦਿੱਤਾ। ਹੁਣ ਉਹ ਕਹਿੰਦੇ, ਹੁਣ ਆਰਾਮ ਹੈ, ਹੁਣ ਆਨੰਦ ਹੈ, ਹੁਣ ਸ਼ਾਂਤੀ ਹੈ। ਫਕੀਰ ਕਹਿੰਦੇ, ਬਸ ਫਿਰ ਇਹ ਤੁਸੀਂ ਵੀ ਯਾਦ ਰੱਖੋ ਕਿ ਜੇ ਅਸੀਂ ਛੋਟਾ ਜਿਹਾ ਪੱਥਰ ਅਗਰ ਇੱਕ ਦਿਨ ਪਕੜ ਕੇ ਰੱਖਾਂਗੇ, ਲਗਾਤਾਰ ਪਕੜ ਕੇ ਰੱਖਾਂਗੇ, ਤਾਂ ਸਾਡੇ ਪੂਰੇ ਸਰੀਰ ਨੂੰ ਦਰਦ ਨਾਲ ਭਰ ਦੇਗਾ। ਤਾਂ ਬੱਚੋ, ਅੱਜ ਇਹ ਤੁਹਾਡੇ ਜੀਵਨ 'ਚ ਵੀ ਜੋ ਦੁੱਖ ਹੈ, ਜੋ ਪਰੇਸ਼ਾਨੀਆਂ ਹੈ, ਜੋ ਤਕਲੀਫਾਂ ਹੈ, ਫਕੀਰ ਕੀ ਸਮਝਾਉਂਦੇ ਹੈ? ਉਹ ਕਹਿੰਦੇ, ਦਰਦਾਂ ਦਾ ਕਾਰਨ ਪਤਾ ਕੀ ਹੈ? ਕਿ ਤੁਸੀਂ ਵੀ ਐਸੇ ਕਈ ਪੱਥਰ ਕਿੰਨੇ ਕਿੰਨੇ ਸਾਲਾਂ ਤੋਂ ਪਕੜ ਕੇ ਰੱਖੇ ਹੋਏ ਐ, ਜੋ ਨਫ਼ਰਤ ਦੇ ਐ, ਵੈਰ ਵਿਰੋਧਤਾ ਦੇ ਐ, ਬੁਰਾਈਆਂ ਦੇ ਐ, ਜਿਨ੍ਹਾਂ ਨੂੰ ਤੁਸੀਂ ਛੱਡ ਦਓਗੇ ਤਾਂ ਫੇਰ ਹੀ ਤੁਹਾਡੇ ਜੀਵਨ 'ਚ ਖੁਸ਼ੀਆਂ, ਫੇਰ ਹੀ ਤੁਹਾਡੇ ਜੀਵਨ 'ਚ ਆਨੰਦ ਆ ਸਕਦਾ ਹੈ।